ਦਾ ਮਸਲਾ ਸੁਲਝਾਉਣ ਦੇ ਲਈ ਸ਼ੇਰਪੁਰ ਥਾਣੇ 'ਚ ਕੋਈ ਨਹੀਂ ਗਿਆ ਕਿੰਨੇ ਸਾਲ ਤੋਂ ਘਰੇ ਬੈਠੀਆਂ ਪੈਕੀ ਮੈਨੂੰ ਜੀ ਹੋ ਗਏ ਜੀ 15 ਸਾਲ 14 ਸਾਲ ਹੋ ਗਈ ਬੈਠੀ 14 ਸਾਲ ਹਾਂ ਜੀ ਬਸ ਜੀ ਚਾਚੀ ਨਹੀਂ ਮੇਰਾ ਘਰ ਬਸੰਦਨ ਦੀ ਚਾਚੀ ਵਸਦੇ ਉਹ ਬਸ ਚਾਚੀ ਚਾਚੀ ਮੁੰਡੇ ਪੁੱਤਰੇ ਘਰ ਵਾਲੇ ਦੀ ਹਾਂ ਜੀ ਚਾਚੀ ਕਹਿੰਦੀ ਬਸ ਲੈ ਕੇ ਨਾ ਜੀ ਹੁਣ ਉਹ ਨੂੰ ਉਹੀ ਰੋਕੀ ਬੈਠੀ ਹੈ ਜੀ ਵੀ ਜਦੋਂ ਜਿਮ ਕਬਜ਼ਾਗਾ ਜਮੀਨ ਸਾਰਾ ਲੈਣਾ ਦੇਣੀ ਆ ਨੰਬਰਦਾਰ 'ਚ ਸਾਰੇ ਕੋਸ ਰੋਹੀ ਖਾਈ ਜਾਂਦੀ ਮੇਰੇ ਘਰ ਅਲਤੋਂ ਕੁਝ ਨਹੀਂ ਮੇਰੇ ਘਰੋਂ ਦਾ ਦਿੰਦੀ ਬਸ ਉਹ ਉਹਦੇ ਕਬਜ਼ੇ ਚਾਹਵੇਂ 700 ਰਾਂ ਵੀ ਸਾਰੇ ਜਾਣੇ ਉਹਨਾਂ ਦੇ ਕਬਜ਼ੇ ਚ ਮੇਰੀ ਪਰੋਣੇ ਦੀ ਚਾਚੀ ਦੇ ਹਾਂਜੀ ਆ ਬੱਚਾ ਹਾਂ ਪੁੱਤ ਗਾਣਾ ਕਿਉਂ ਨੇ ਤੂੰ ਡੈਡੀ ਕੋਲੇ ਕਿਦੋਂ ਇੱਕ ਧੀ ਦਾ ਮਸਲਾ ਸੁਲਝਾਉਣ ਦੇ ਲਈ ਸ਼ੇਰਪੁਰ ਥਾਣੇ 'ਚ ਪਹੁੰਚੇ ਨੇ ਨਿੰਗ ਸਿੰਘ ਫੌਜਾਂ ਦਲਪੰਥ ਜੋ ਤਿਆਂ ਦੇ ਵਸੀਬੇ ਕਰਾਉਂਦੇ ਨੇ ਕਈ ਸਾਲ ਤੋਂ ਇਹ ਵੀ ਇੱਕ ਧੀ ਘਰੇ ਬੈਠੀ ਸੀ ਦੇਖ ਸਕਦੇ ਹੋ ਇਹ ਤਸਵੀਰਾਂ ਉਹ ਕਿਵੇਂ ਘਟਨਾ ਨੂੰ ਉਹ ਮੁੰਡਾ ਆਹ ਛੁਣਤਾ ਹੀ ਜੀ ਹੱਥ ਦੇ ਇਹਨਾਂ ਹੱਥਾਂ ਉਹ ਆ ਬੱਚਾ ਹੈ ਜੀ ਹਾਂ ਆਪਾਂ ਥਾੜੇ ਨਹੀਂ ਕੀਆ ਪਰੋਠੀ ਹਾਂ ਹਾਂ ਉਹ ਤਾਂ ਬੰਦੇ ਆਪਾਂ ਦੇਖੇ ਤਾਂ ਕਿਹੜਾ ਬੰਦਾ ਜਵਾਕ ਦਾ ਹਾਂ ਹਾਂ ਬੱਚਾ ਇਹਨਾਂ ਸੱਚੀਅਤ ਜਿਹਾ ਪੂਰਾ ਸਾਹਮਣੇ ਆ ਵੀ ਗੱਲ ਹੈਗੀ ਤੇ ਫਿਰ ਟਾਈਮ ਤੁਸੀਂ ਹਫਤੇ ਦਾ ਦਿੱਤਾ ਇੱਕ ਹਫਤਾ ਟਾਈਮ ਲੱਗਾ ਜੀ ਵੈਗਰੂ ਮੇਰ ਕਰੇ ਸੀ ਖੁਸਦਾ ਨਵੇਂ ਦੀ ਹੈ अच्छा जे नहीं फिर ਤੁਸੀਂ ਬਾਬੇ ਨਾਲ ਖੜੋਗੇ ਅਸੀਂ ਬਾਬੇ ਨਾਲ ਖੜੇ ਹਾਂ ਮੈਂ ਕਿਹਾ ਸੀ ਸਾਡਾ ਭਾਨਾ ਸਿੱਧੂ ਵਰਗੇ ਨਾਲ ਫਾਸਲਾ ਪਾਇਆ ਉਹ ਇਹਨਾਂ ਨੂੰ ਪਤਾ ਨਹੀਂ ਪਾਣਾ ਪਰ ਨਾ ਸਿੱਧੂ ਵੀ ਆਇਆ ਸੀ ਕਿ ਇਸ ਚੇਚ ਜੇਕਰ ਨਹੀਂ ਆਉਂਦਾ ਉਹ ਤੁਸੀਂ ਨਾਲ ਖੜੇ ਹੋਣਾ ਇਹਨਾਂ ਦੇ ਕੋਸ਼ਿਸ਼ ਤਾਂ ਕਰਾਂਗੇ ਵੀ ਇਹਨੂੰ ਵੀ ਅਸੀਂ ਲੈ ਕੇ ਆਈਏ ਜੇਕਰ ਨਹੀਂ ਆਉਂਦਾ ਫਿਰ ਨਾਲ ਖੜੇ ਹੋ ਤੁਸੀਂ ਵਾਲਿਆਂ ਦੇ ਕਹਾਂਗੇ ਇਹਨੂੰ ਕਾਹ ਤੱਕ ਪੱਕਾ ਪੱਕਾ ਨਹੀਂ ਸਾਰੀ ਪਹੁੰਚਾਇਆ ਗਿਆ ਜਦੋਂ ਕੋੜ ਕੇ ਰਹਿਣ ਦਾ ਜਦੋਂ ਕੋੜ ਕੇ ਤੇ ਫਿਰ ਇੱਧਰ ਕੁੜੀ ਕਹਿੰਦੀ ਕੋੜ ਕੇ ਚੱਲਦਾ ਨਹੀਂ ਇਹ ਕੁੜੀ ਕਿਹੜੀ ਚੱਲਦਾ ਅਸੀਂ ਆਪਦੇ ਵੱਲੋਂ ਕਹਿ ਰਹੇ ਹਾਂ ਅਸੀਂ ਬਾਬੇ ਨਾਲ ਪੱਕੇ ਕਹ ਰਹੇ ਹਾਂ ਤੇ ਨਹੀਂ ਆਉਂਗਾ ਨਹੀਂ ਹੁੰਦੇ ਭਾਵੇਂ ਦਾਦਾ ਬਾਬਿਆਂ ਦੇ ਨਾਲ ਖੜਾ ਭਾਵੇਂ ਨਾਲ ਧੰਨਵਾਦ ਭਾਈ ਸੋਢਾ ਦੇ ਦੇਖ ਸਕਦੇ ਹੋ ਦੋਸਤੋ ਨਿੰਗ ਸਿੰਘ ਫੌਜਾਂ ਖਾਣਾ ਛੇਰਪੁਰ ਗਏ ਸੀਗੇ ਧੀ ਦੇ ਮਸਲੇ 'ਚ ਕਿਉਂ ਬਾਬਾ ਜੀ ਅੱਜ ਟਾਈਮ ਦੇਤਾ ਅੱਜ ਜੀ ਉਸ ਤੈਨਾਂ ਤੋਂ ਧੀ ਆਣਾਂ ਤੋਂ ਗਲਤੀ ਹੋ ਗਈ ਆ ਅੱਛਾ ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਮਤਲਬ ਦਰਖਾਸਤ ਦਿਓ ਠੀਕ ਹੈ ਉਹ ਐਸੇ ਚੋਂ ਕਹਿੰਦਾ ਵੀ ਮੈਂ ਗੱਲ ਕਾਤੇ ਕਰਾਂ ਜਿਵੇਂ ਇਹਨਾਂ ਨੇ ਦਰਖਾਸਤ ਹੀ ਨਹੀਂ ਦਿੱਤੀ ਠੀਕ ਹੈ ਉਹ ਜਿਹੜੀ ਮੈਨੂੰ ਦੇ ਗਿਆ ਸੁਣੂ ਮੈਂ ਪੜਾ ਰਿਹਾ ਸਾਰਾ ਕੁਝ ਠੀਕ ਹੈ ਉਹਨੇ ਸਾਡੇ ਮੂਰੇ ਧਰਤਾ ਫਿਰ ਜਿਹੜਾ ਇਹਨਾਂ ਦਾ ਸਮਝੌਤਾ ਹੋਇਆ ਹੈ ਜੀ ਉਹ ਪਹਿਲਾਂ ਉਹ ਵੀ ਅਸੀਂ ਉਹਦੇ ਮੂਰੇ ਧਰਤਾ ਫਿਰ ਉਹ ਅੱਜ ਮੰਨਿਆ ਵੀ ਹਾਇ ਸਮਝੌਤਾ ਹੋਇਆ ਹੈ ਵੀ ਉਹ ਆਪਦੇ ਬੰਦਿਆਂ ਨੂੰ ਬੁਲਾਉਣਗੇ ਜਿੰਨੇ ਸੋਡੇ ਗਵਾਰੇ ਤੁਸੀਂ ਬੁਲਾਇਓ ਉਹ ਪੰਚਾਇਤ ਨੂੰ ਟਾਈਮ ਦੇਣਗੇ ਫਿਰ ਉਹ ਸਾਨੂੰ ਮਤਲਬ ਪੰਚਾਇਤ ਦੱਸੂਗਾ ਸਾਨੂੰ ਤੇ ਜਿਹੜਾ ਹੋਰ ਲਾਉਣਾ ਪਊਗਾ ਇੱਥੇ ਦੋ ਘੇੜੇ ਲੱਗੇ ਦੋ ਘੇੜੇ ਲੱਗੇ ਇੱਕ ਪਿੰਡ ਚ ਲੱਗੇ ਪੰਚਾਇਤ ਚ ਇਕਠਾਣੇ ਚ ਇਕਠਾਣੇ ਚ ਲੱਗੇ ਫੇਰ ਬਸਾਉਂਗੇ ਕੁੜੀ ਨੂੰ ਬਸਾਵਾਂਗੇ ਜੀ ਚਾਹੇ ਉਹਦਾ ਹਿੱਸਾ ਦਵਾਈਏ ਚਾਹੇ ਤੁਸ ਹੋ ਜੇ ਬਸਾਵਾਂਗੇ ਬਸਾਵਾਂਗੇ ਜੀ ਸਤਿ ਸ੍ਰੀ ਅਕਾਲ ਦੋਸਤੋ ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜਾਰ ਸਿੰਘ ਢਾਲੀਵਾਲੇ ਦੀ ਗਰਾਊਂਡ ਜੀ ਰਿਪੋਰਟ ਜਿਹੜਾ ਦੂਜਾ ਲੜਕੀ ਵਾਲਾ ਪਰਿਵਾਰ ਬੈਠਾ ਹੈ ਪਰ ਦੂਜਾ ਪਰਿਵਾਰ ਨੂੰ ਹੁਣ ਸਰਪੰਚ ਸਾਹਿਬ ਆਪ ਲੈਣ ਗਏ ਨੇ ਜਾਨੀ ਕਿ ਆ ਨਹੀਂ ਰਹੇ ਨਾ ਨੁਕਰਜੀ ਕਰ ਰਹੇ ਨੇ ਥਾਣੇ 'ਚ ਵੀ ਚਲੇ ਗਏ ਜਦੋਂ ਪਤਾ ਲੱਗਾ ਕਿ ਬਾਬੇ ਆ ਰਹੇ ਨੇ ਿੰنگ ਸਿੰਘ ਫੌਜਾਂ ਦੂਜਾ ਪਰਿਵਾਰ ਲੜਕੇ ਵਾਲਾ ਥਾਣੇ ਚ ਲਿਆ ਗਿਆ ਤੇ ਜਿਹੜੇ ਗੱਲਬਾਤ ਐ ਡੀਕ ਰਹੇ ਨੇ ਹੁਣ ਉਹਨਾਂ ਨੂੰ ਫਵਜਾਂ ਵੀ ਕੀ ਬਣਦਾ ਜਿਹੜੀ ਪਿੰਡ ਦੀ ਪੰਚਾਇਤ ਐ ਉਹ ਕਹੀᱭਾ ਹੁਣ ਆਪ ਖੁਦ ਤਸਵੀਰਾਂ ਵੇਖ ਰਿਹਾ ਹਾਂ ਤੁਸੀਂ ਇੰਨਾ ਬਾਜਬਾ ਪਿੰਡ ਦੇ ਪੰਚਾਇਤੀ ਘਰ ਦੇ ਵਿੱਚ ਜੇ ਕਹਿ ਸਕਦੇ ਆ ਵੀ ਅੱਜ ਖਾਲਸਾ ਦਰਬਾਰ ਐ ਜਿਹੜਾ ਧੀਆਂ ਨੂੰ ਬਸਾਉਣ ਦਾ ਚੱਲੇ ਹੋਏ ਨੇ ਮਹਿਮ ਲੈ ਕੇ ਵੱਡੀ ਵੀਡੀਓ ਸ਼ੇਅਰ ਵੀ ਕਰੋ ਕਰੋ ਕਮੈਂਟ ਚੰਗੇ ਚੰਗੇ ਬਣਾ ਦਰਬਾਰ ਦਾ ਬਚਾਣਾ ਦਾ ਜਨਾਰ ਹੋ ਕੇ ਬਣਾ ਕੇ ਕਦੋਂ ਨਹੀਂ ਬਾਰੇ ਸੋਚ ਕੇ ਤੁਸੀਂ ਆ ਸਕਦੇ ਕਿ ਸਾਡੇ ਕੋਲ ਮੈਂ ਗੈਟ ਦੇਖਿਆ ਇਹ ਤਾਂ ਗੱਲ ਨਹੀਂ ਨਾਜ਼ੀ ਕਰਨਾ ਪੱਤਰਕਾਰਾਂ ਦੇ ਨਾਲ ਹੈ ਐ ਭੱਤੇ ਕਰਨ ਲੱਗ ਸਾਨੂੰ ਕੌਣ ਬਲਗਰ ਐ ਜੀ ਦਾਦਾਂ ਦੇ ਵਿੱਚ ਨਹੀਂ ਆਉਂਦੇ ਵਾਗ ਰਿਹਾ ਸਰਪੰਚਾਂ ਨਾਲ ਆ ਕੇ ਦੋਨਾਂ ਦੇ ਪੱਖ ਸੁਣ ਕੇ ਕੁੜੀ ਵਾਲੀ ਰਹੀ ਵੀ ਸੀ ਆਪਣਾ ਪੱਖ ਰੱਖ ਦਿਵਾਣ ਕਿ ਕੀ ਕਹਿੰਦਾ ਜੀ ਇਹਨਾਂ ਦੇ ਵਿੱਚ ਮਾੜਾ ਕਿੰਨਾ ਇੱਕਦਮ ਬੰਦੇ ਗੱਤੀ ਹੋਈ ਬਈ ਕਿ ਸੇਖਾ ਕੋਲੀ ਮਾਰਦੀ ਖਾਪਦਾ ਇਹ ਤਾਂ ਨਹੀਂ ਬੋਲਣਾ ਪਤਾ ਗੱਲ ਕੀ ਆ ਪੁੱਤ ਮੇਰੀ ਗੱਲ ਸੁਣ ਬਾਬਾ ਜਿਹੜਾ ਫੋਨ ਲਾਵਾ ਹੈ ਪੁੱਤ ਗੱਲ ਵੀ ਸੁਣਾ ਇੱਥੇ ਨਾਥਰੀ ਗਾਲ ਦੇ ਉਹ ਇੱਥੇ ਪੰਚਾਇਤ ਦੇ ਬੇ ਸਰਪੰਚ ਬੈਠਾ ਪਿੰਡ ਦੇ ਵਿੱਚ ਨੂੰ ਨਹੀਂ ਅਸੀਂ ਤੁਹਾਨੂੰ ਦੁਹਰਾਣਾ ਤੱਕ ਕਾ ਕਰਕੇ ਪਿੰਡ ਚ ਚੱਲ ਜਾਗੇ ਬਾਹਰ ਬਦਲਣਾ ਦਾ ਅਜੀ ਪੰਚਾਇਤ ਦੇ ਨਾਲ ਸਾਰੇ ਫੈਸਲੇ ਕਰਨ ਦੇ ਤੂੰ ਸੱਚਾਗਾ ਠੀਕ ਹੈ ਤਾਂ ਸਾਨੂੰ ਆ ਕੇ ਉਹ ਪੱਖ ਤੋਂ ਦੱਸ ਸਕਦਾ ਕੋਈ ਤੇਰੇ ਨਾਲ ਧੱਕਾ ਦਾ ਨਹੀਂ ਕੋਈ ਕਰਦੇ ਠੀਕ ਤੋੜ ਦੇ ਡਾਇਲ ਦੋ ਸਰਪੰਚ ਲੈ ਪੰਚਾਇਤ ਮੈਂਬਰ ਸਾਰੇ ਥੋੜੇ ਪਿੰਡ ਦੀ ਪੰਚਾਇਤ ਬੈਠੇ ਆ ਜਦੋਂ ਆਏ ਸੀਗਾ ਵੀ ਆਹ ਧੱਕਾ ਕਰਨਾ ਹੁੰਦਾ ਈ ਤੇ ਨਾਲ ਕੋਈ ਫਿੱਤਰ ਕਰੇ ਨਾਲ ਜਾਂਦੇ ਵੱਲੋਂ ਨਾਲ ਕਿ ਪੰਚਾਇਤ ਕੋਲੇ ਗਰਾਂਵ ਦੇ ਸਰਪੰਚ ਕੋਲੇ ਗਰਾਂਵ ਤੂੰ ਸਿਆਣਾ ਹੋਣਾ ਤਾਂ ਈ ਦਾਇਰ ਕਰਨ ਹੁੰਦਾ ਸਿਆਣਾ ਵਾਲੇ ਤੂੰ ਇੱਥੇ ਆ ਜਾ ਪੰਚਾਇਤ ਤੇ ਉਹ ਬੈਠ ਕੇ ਗੱਲ ਕਰ ਲੈ ਠੀਕ ਆ ਅੱਧਾ ਕਾਲੋ ਬੈਠਾ ਕੀ ਕਹਿੰਦਾ ਯਾਰ ਆ ਜਾ ਆ ਜਾ ਅੱਜ ਆ ਜਾ ਤੇਰੀਆਂ ਗੱਲਾਂ ਹਾਂ ਜੀਆ ਇਹਨਾਂ ਦਾ ਮੌਕੇ ਤੇ ਦੇਖਾਂਗੇ ਕੀ ਹੁੰਦਾ ਜਿਹੜਾ ਸਮਾਂ ਹੁੰਦਾ ਉਹ ਇਹ ਗੱਲ ਨਹੀਂ ਹੁੰਦੀ ਠੀਕ ਨਹੀਂ ਗੱਲ ਜੇ ਆਪਾਂ ਕਰੀ ਵੀ ਉਹੀ ਦੇਖਦੇ ਹਾਂ ਪਹਿਲੀ ਖਾ ਜਾਂਦੇ ਹੋ ਆਪਾਂ ਜਮੀਨਾ ਨੂੰ ਨਾ ਰੱਖਣਾ ਆਪਾਂ ਮਸਾਲਾ ਦਾ ਛੱਗਾ ਦਾ ਉਹ ਬੱਚੇ ਦਾ ਭਿੱਖ ਦੇਣਾ ਇਹ ਵੀ ਦਾ ਵਸੇ ਇਹਦਾ ਇੱਥੇ ਜਮੀਨਾ ਨੂੰ ਪਾਣਾ ਜੇ ਫਿਰ ਖਾਣਾ ਕਰੇ ਬੇਵਾਰ ਕਰੇ ਮਨ ਦੀ ਨਾ ਇਹ ਤਾਂ ਗੱਲ ਇਹ ਵੀ ਪੈਸੇ ਜਮੀਨਾ ਚ ਆਹੀ ਤਾਂ ਫਰਕ ਪੱਡਣਾ ਨਾ ਅੰਦਰ ਮੈਂ ਤਾਰੀ ਬਾਜੀ ਆਪਾਂ ਵੀ ਪ੍ਰਕਾਰ ਦਿਖਾਣਾ ਆਪਾਂ ਤਾਂ ਨੂੰ ਇਹਨਾਂ ਨੂੰ ਨਾਮ ਰੱਖਣਾ ਗੰਗਾ ਭਾਈ ਕੀ ਬਣਿਆ ਆਇਆ ਨਹੀਂ ਉਹ ਉਹ ਬੰਦਾ ਆਇਆ ਨਹੀਂ ਹੈ ਕਹਿੰਦਾ ਪੰਚਾਇਤ ਦੇ ਕਹਿੰਦੇ ਵਾਇਬ੍ਰੇਟੀ ਦਾ ਖਾਲਸਾ ਰਹਿ ਗਿਆ ਹਿੰਮਤ ਹੈ ਅਸੀਂ ਅੱਜ ਪਿੰਡ ਇਨਾਵਾਲਾ ਦੇ ਕਿ ਪਹੁੰਚੇ ਹਾਂ ਬੰਦੇ ਆਏ ਸਨ ਪਹਿਲਾਂ ਸਾਡੀ ਗੱਲ ਸਰਪੰਚ ਸਾਹਿਬ ਨਾਲ ਇੱਥੇ ਕੋਈ ਆਧਿਕਾਰ ਵਾਲਾ ਇੱਕ ਮੁੰਡਾ 11-12 ਦਾ ਬਹਿੰਦੇ ਨਾ ਕਿਸੇ ਗੱਲ ਤੇ ਸਰਪੰਚ ਸਾਹਿਬ ਨੇ ਵੀ ਦੋ ਤਿੰਨ ਵਾਰੀ ਫੋਨ ਕਰੇ ਉਹ ਕਹਿੰਦਾ ਥਾਣੇ ਜਾਣਾ ਥਾਣੇ ਵੀ ਚਲਾ ਕੇ ਕਹਿੰਦਾ ਆਉਂਦੇ ਹੀ ਨਹੀਂ ਹੈਗਾ ਸਰਪੰਚ ਸਾਹਿਬ ਨੇ ਪੰਚਾਇਤ ਨੇ ਆਪਦੀ ਵੱਲੋਂ ਟਾਈਮ ਲਿਆ ਆਪਦੇ ਦਾ ਜੇ ਹੌਸਲੇ ਨਾਲ ਜੀ ਬਾਬਾ ਜੀ ਹੱਲ ਕਰਾਗੇ ਜੇ ਨਹੀਂ ਕੋਈ ਹੱਲ ਆਉਂਦਾ ਵੀ ਸਾਰੀ ਪੰਚਾਇਤ ਤੁਹਾਡੇ ਨਾਲ ਖੜੀ ਹੈ ਪੇਕੇ ਪਿੰਡ ਕਿਹੜਾ ਹੈ ਸੌਰੇ ਸੌਰੇ ਨਵਜੋਈ ਇੰਨਾ ਬਾਜਵਾ ਸ਼ੇਰਪੁਰ ਕੋਲੇ ਹਾਂਜੀ ਕੀ ਕੀ ਪ੍ਰੋਬਲਮ ਕੀ ਆਉਂਦੀ ਸੀ ਇੰਨੇ ਸਾਲ ਹੋ ਗਏ ਤੈਨੂੰ ਪੇਕੇ ਬੈਠੀ ਨੂੰ ਬਸ ਜੀ ਚਾਚੀ ਨਹੀਂ ਮੇਰਾ ਘਰ ਬਸੰਦ ਦੀ ਚਾਚੀ ਵਸੇ ਜੋ ਕੋ ਸੋਕਾਈ ਸੀ ਆ ਬਸ ਚਾਚੀ ਚਾਚੀ ਮੁੰਡੇ ਪੁੱਤਰੇ ਘਰ ਵਾਲੇ ਦੀ ਹਾਂਜੀ ਚਾਚੀ ਕਹਿੰਦੀ ਬਸ ਲੈ ਕੇ ਨਾ ਜੀ ਹੁਣ ਉਹਨੂੰ ਉਹੀ ਰੋਕੀ ਬੈਠੀ ਹੈ ਜੀ ਚਾਚੀ ਕਿਉਂ ਰੋਕੀ ਬੈਠੀ ਹੈ ਬਸ ਜੀ ਹੁਣ ਮੇਰੇ ਘਰ ਜ਼ਮੀਨੋਂ ਸਾਰਾ ਕੁਝ ਉਹ ਹੀ ਖਾਂਦੀ ਹੈਗੀ ਵੀ ਜਦੋਂ ਜਿਮ ਕਬਜ਼ਾਗਾ ਜ਼ਮੀਨ ਸਾਰਾ ਲੈਣਾ ਦੇਣੀ ਆ ਨੰਬਰਦਾਰ ਚ ਸਾਰਾ ਕੁਝ ਉਹ ਹੀ ਖਾਈ ਜਾਂਦੀ ਹੈ ਮੇਰੇ ਘਰੋਂ ਕੋਈ ਕੁਝ ਵੀ ਮੇਰੇ ਘਰੋਂ ਤਾਂ ਦਿੰਦੀ ਬਸ ਉਹ ਉਹਦੇ ਕਬਜ਼ੇ ਚਾਹੇ ਸੱਸ ਸਹੁਰਾ ਵੀ ਸਾਰੇ ਜਾਣੇ ਉਹਨਾਂ ਦੇ ਕਬਜ਼ੇ ਚ ਰਹੀ ਅੱਛਾ ਪਰੋਣੇ ਦੀ ਚਾਚੀ ਦੇ ਹਾਂਜੀ ਵੀ ਜਿਵੇਂ ਉਹ ਕਹਿੰਦੇ ਨੇ ਔਕੜੀ ਵੀ ਜੀ ਉਹਨਾਂ ਦੇ ਮੰਨਦੇ ਨੇ ਗੱਲ ਅੱਜ ਸੱਜਾ ਜੀ ਬਾਬੇ ਜੀ ਨੇ ਇਹਨਾਂ ਕੋਲ ਵੀ ਨਹੀਂ ਆਇਆ ਕੋਈ ਠੀਕ ਹੈ ਹਾਂਜੀ ਬੱਚਾ ਜੀ ਮੇਰੇ ਕੋਲ 14 ਸਾਲ ਦਾ ਸਮਝ ਗਏ ਠੀਕ ਹੈ ਆ ਬੱਚਾ ਹਾਂ ਪੁੱਤਰ ਗਾਣਾ ਕਾਉਣਾ ਤੂੰ ਡੈਡੀ ਕੋਲੇ ਹੈ ਕੀ ਨੋ ਹੈ ਗੁਰਬਾਚ ਦੇ ਫਿਰ ਵੀ ਜਰ ਦਾਦਾ ਦਾਦੀ ਹੈ ਆਪਣੇ ਡੈਡੀ ਦੇ ਵੀ ਹਰੇਕ ਜਾਣਾ ਚਾਹੁੰਦਾ ਹੈ ਪਰ ਦੇਖ ਸਕਦੇ ਹੋ ਤੁਸੀਂ ਵਿੱਚ ਸੀ ਜੇ ਕੇਸ ਦੇ ਕਿਵੇਂ ਸੀ ਗੱਲਬਾਤ ਉਦੋਂ ਕਚਹਿਰੀਆਂ ਚ ਲਿਖਤ ਹੋਈ ਇਹਨਾਂ ਦੀ ਬਸ ਠੀਕ ਹੈ ਕਿ ਐਸ ਲੋ ਤਾਂ ਆ ਹੱਦਾਂ ਤੇ ਰਹਿਣਾ ਉਹ ਹੱਦਾਂ ਤੇ ਇੱਕ ਮਿੰਟ ਹੱਦਾਂ ਤੋਂ ਮੁੱਕਰ ਗਏ ਜਿਹੜੇ ਹੱਦ ਤੱਕ ਜੇ ਲਿਖਤ ਵੀ ਤੁਸੀਂ ਵਿੱਚ تھے ਹਾਂਜੀ ਵਿੱਚ ਸੀ ਤੇ ਅੱਜ ਆਏ ਨਹੀਂ ਫਿਰ ਹੁਣ ਇਦੋਂ ਬਾਅਦ ਉਹ ਤਾਂ ਜੀ ਹੁਣ ਉਹਨਾਂ ਨੂੰ ਪਤਾ ਹੋਊਗਾ ਪਾਸ਼ਾ ਦੇ ਬੈਠੇ ਇੱਥੇ ਜੀ ਭਾਈ ਜੀ ਤੁਸੀਂ ਵਿੱਚ ਤੁਸੀਂ ਕੀ ਗੱਲਬਾਤ ਹੈ ਜੀ ਇਹ ਜੀ ਜਿਹੜੀ ਪਹਿਲਾਂ ਵਾਲੀ ਪੰਚਾਇਤ ਦਾ ਦੇਖੋ ਉਹ ਲੜਕੀ ਬੈਠੀ ਉਹਨਾਂ ਨੂੰ ਪਤਾ ਹੈਗਾ ਠੀਕ ਹੈ ਦੇਖੋ ਅਸੀਂ ਗਏ ਸੀ ਘਰੇ ਸੱਜਣਾ ਵੀ ਆਜੋ ਭਈ ਬਾਬਾ ਜੀ ਆਏ ਨੇ ਉੱਥੇ ਵੀ ਤੁਸੀਂ ਆਜੋ ਜਿਹੜੀ ਥੋੜੀ ਜਿਹੀ ਗੱਲਬਾਤ ਹੈ ਬੈਠ ਕੇ ਛੋਟੇ ਦੋਨਾਂ ਦਾ ਪੱਖ ਸੁਣਾਈ ਜਾਊਗੀ ਠੀਕ ਹੈ ਤੇ ਉਹ ਕਹਿੰਦਾ ਵੀ ਮੈਂ ਨਹੀਂ ਆਉਂਦਾ ਮੇਰਾ ਕੇਸ ਕੋਰਟ ਚੱਲਦਾ ਹੈਗਾ ਜਿੱਦਾਂ ਵੀ ਕੋਰਟ ਦਾ ਫੈਸਲਾ ਹੋਊਗਾ ਤਾਂ ਮੈਂ ਉਹ ਮੰਨੂੰਗਾ ਤੇ ਕੋਰਟ ਕੇਸ ਚੱਲਦਾ ਹੈ ਆਹ ਕੋਈ ਇੱਕ ਕੋਟਕੇ ਚੱਲਦਾ ਹੈ ਜੀ ਕੋਈ ਕੋਟਕੇ ਇਸਨ ਚੱਲਦਾ ਜੀ ਮੈਂ ਵੀ ਤਰੀਕਾ ਦੇ ਜਾਂਦੀ 3 ਸਾਲ ਹੋ ਗਏ ਜੀ ਬੈ ਉਹਦੋਂ ਦੇ ਬੰਦੇ ਨੇ ਤਰੀਕਾ ਨਾ ਤਾਂ ਪੰਚਾਇਤ ਨੂੰ ਸਰਪੰਚ ਸਾਹਿਬ ਨੂੰ ਕਿਹਾ ਉਹਨੇ ਵੀ ਕੋਟਕੇ ਚੱਲਦਾ ਹੈ ਨਹੀਂ ਜੀ ਉਹ ਝੂਠ ਬੋਲ ਰਹੇ ਨੇ ਜੀ ਉਹਨਾਂ ਨੂੰ ਆਏ ਹਾਂ ਜੀ 2 ਕਿੱਲੇ ਜ਼ਮੀਨ ਦੇਣੀ ਕਰੀ ਸੀ ਉਹਨਾਂ ਨੇ ਜੀ ਮੁੰਡੇ ਨੂੰ ਠੀਕ ਹੈ 10 ਲੱਖ ਰੁਪਏ ਘਾਟ ਦਾ ਕਰਿਆ ਸੀ ਜੀ ਠੀਕ ਹੈ ਉਹਦੇ ਵਿੱਚ ਉਹਨਾਂ ਨੇ 60000 ਰੁਪਏ ਸਾਨੂੰ ਇੱਕ ਠੇਕਾ ਦਿੱਤਾ ਸੀ ਜੀ ਹਾਂ ਇੱਕ 6 ਮਹੀਨਾ ਦਾ ਸੀ ਮੁੜ ਗਏ ਮੁੱਕਰ ਗਏ ਸਾਰੀਆਂ ਕਿੰਨੇ ਗਏ ਮੁੱਕਰ ਗਏ ਉਹ ਲੇਖਤਾ ਆਪਣੇ ਕੋਲ ਇਸ ਟਾਂਮ ਤੇ ਬਕਾਇਦਾ ਸਾਈਨ ਹੋਏ ਹੋਏ ਨੇ ਜਿਹੜਾ ਕੋਰਟ ਕੇਸ ਬਾਰ-ਬਾਰ ਉਹਨੇ ਸਰਪੰਚ ਸਾਹਿਬ ਨੂੰ ਕਿਹਾ ਉਹ ਜੂਠੇ ਜੀ ਸਾਡਾ ਕੋਈ ਕਿਤੇ ਨੋਟਿਸ ਨਹੀਂ ਆਇਆ ਕੋਈ ਕੋਈ ਸੰਮਣ ਆਇਆ ਤੁਹਾਨੂੰ ਨਹੀਂ ਵੀ ਕੋਈ ਸੰਮਣ ਨਹੀਂ ਮੇਰੇ ਕੋਲ ਤਾਂ ਪਹੁੰਚਿਆ ਹੈ ਜੀ ਅੱਦੇ ਵੀ ਆਉਣ ਲੈਣੇ ਜੀ ਮੈਂ ਫੜਦੀ ਆ ਜਿਹੜੇ ਇਹਨਾਂ ਨੇ ਆਉਣ ਲੈਣੇ ਕੋਰਟ ਵਾਲੇ ਮੈਂ ਆ ਫੜਦੀ ਆ ਵੀ ਮੇਰੇ ਕੋਲ ਸੰਮਣ ਵੀ ਆਉਣ ਮੇਰੇ ਕੋਲ ਕੋਰਟ ਵੱਲੋਂ ਮੇਰੇ ਆਉਣ ਨਹੀਂ ਰਹੇ ਕੋਈ ਸੰਬੰਧ ਨਹੀਂ ਆਇਆ ਜਾਣ ਕੇ ਝੂਠਾ ਜਾਬ ਲਾ ਰਹਾ ਨੂੰ ਦੇਖ ਸਕਦੇ ਹੋ ਦੋਸਤੋ ਵੀ ਪੰਜਾਬ ਦੇ ਹਾਲਾਤ ਜੇ ਕਹਦੀ ਆਪਾਂ ਦਿੱਲੀ ਤੁਸੀਂ ਦੇਖੇ ਰਹੇ ਹੋਗੇ ਬਾਬਿਆਂ ਲਵੇ ਜ਼ਥੇਦਾਰ ਸਾਹਿਬ ਬੈਠੇ ਨੇ ਤੇ ਵੀ ਦਿੱਲੀ ਮਸਲੇ ਨੇ ਜਿਹੜੇ ਆਉਂਦੇ ਨੇ ਕਿ ਧੀਆਂ ਦੇ ਇਹ ਲੱਗਦਾ ਜਿਵੇਂ ਇਹ ਰਾਹ ਪਏਗੇ ਅਸੀਂ ਐਂ ਲੱਗਦਾ ਵੀ ਸਾਰੇ ਪੰਜਾਬ ਚ ਹੀ ਮਸਲੇ ਹੋਗੇ ਨੇ ਭਵੰਤ ਸੱਜਣ ਪੰਚਾਇਤ ਬੈਠੀ ਆ ਹੋਰ ਵੀ ਬਠਿੰਡੇ ਤੋਂ ਵੀ ਆਏ ਨੇ ਲਵੇ ਲਵੇ ਪਿੰਡਾਂ ਤੋਂ ਹੋਰ ਵੀ ਆਏ ਨੇ ਕਿਉਂ ਸਰਪੰਚ ਸਾਹਿਬ ਥੋੜੀ ਗੱਲਬਾਤ ਹੋਈ ਹੈਗੀ ਕੀ ਕੀ ਹੈਗਾ ਗੱਲਬਾਤ ਹੈ ਇਹ ਜਿੰਨੋਂ ਤੇ ਤੇ ਵੀ ਸਾਡੇ ਨਾਲ ਗੱਲ ਹੋ ਰਹੀ ਸੀ ਮੁੰਡੇ ਨਾਲ ਠੀਕ ਹੈ ਉਹ ਸਾਨੂੰ ਹਮੇਸ਼ਾ ਹੀ ਕਹਿੰਦਾ ਸੀ ਵੀ ਮੇਰਾ ਕੋਟ ਕੇ ਚੱਲਦਾ ਠੀਕ ਹੈ ਵੀ ਮੈਂ ਮੈਂ ਉੱਥੇ ਵੀ ਨਹੀਂ ਬਿਨੂੰਆ ਉਹ ਸਾਡੇ ਅੱਜ ਸਾਹਮਣੇ ਆ ਕੁੜੀ ਦੀ ਗੱਲ ਸੁਣ ਕੇ ਵੀ ਹਰ ਤੱਕ ਕੋਈ ਤਰੀਕ ਹੀ ਨਹੀਂ ਪਈ ਮੈਂ ਤਾਂ ਕਿਤੇ ਗਈ ਨਹੀਂ ਹਾਂ ਸਾਨੂੰ ਅੱਜ ਕਿਹਾ ਨਹੀਂ ਵੀ ਕੋਟ ਕੇ ਚੱਲਦਾ ਹੈ ਹਾਂਜੀ ਹਾਂਜੀ ਅੱਜ ਬਿਆਨ ਵੀ ਕਿਹਾ ਕੁੜੀ ਦੇ ਬਿਆਨ ਵੀ ਹੋਏ ਸੀ ਇਹ ਵੀ ਗੱਲ ਕਹੀ ਉਹਨੇ ਇਹ ਕਹਿੰਦੇ ਕੁਝ ਹੋਇਆ ਨਹੀਂ ਇਹ ਕਹਿੰਦੇ ਗੱਲ ਹੀ ਨਹੀਂ ਸੱਚੀ ਅੱਜ ਪੂਰਾ ਸਾਹਮਣੇ ਆ ਵੀ ਗੱਲ ਹੈਗੀ ਤੇ ਫਿਰ ਟਾਈਮ ਤੁਸੀਂ ਹਫਤੇ ਦਾ ਦਿੱਤਾ ਇੱਕ ਹਫਤੇ ਦਾ ਟਾਈਮ ਲੈਂਦਾ ਜੀ ਬੈਗਰੂ ਮਿਹਰ ਕਰੇ ਸੀ अच्छा नहीं नहीं। दे, नहीं जी नहीं फिर ਤੁਸੀਂ ਬਾਬੇ ਨਾਲ ਖੜੋਗੇ ਅਸੀਂ ਬਾਬੇ ਨਾਲ ਖੜੇ ਹਾਂ ਠੀਕ ਹੈ ਧੰਨਵਾਦ ਜੀ ਹਾਂ ਭਾਈ ਤੁਸੀਂ ਵੀ ਵਿੱਚ ਕੇਸ ਦੇ ਮਤਲਬ ਕਾਫੀ ਕੁਝ ਜਾਣਦੇ ਹੋ ਕਿਵੇਂ ਦੇਖਦੇ ਹੋ ਉਹਨੂੰ ਕੇਸ ਨੂੰ ਵੀ ਹੁਣ ਦੇਖੋ ਸਾਡੇ ਸਾਹਮਣੇ ਪਹਿਲਾਂ ਤਾਂ ਨਹੀਂ ਕੋਈ ਵੀ ਨਿਬੇੜਾ ਹੋਇਆ ਹੈ ਭੈਣ ਜੇ ਦੱਸਾਂ ਮੈਂ ਤਾਂ ਆਪ ਕੋਲ ਮੰਨ ਵੀ ਇਹ ਗੱਲ ਕੋਈ ਇਹ ਨਹੀਂ ਵੀ ਕੀਤੀ ਸੀ ਵੀ 10 ਲੱਖ ਰੁਪਈਆ ਤੇ 2 ਕਿਲੇ ਜ਼ਮੀਨ ਠੀਕ ਹੈ ਕਿ ਉਹ ਦੁਆਰੇ ਇਹ ਕਹਿੰਦੇ ਵੀ ਮੁੱਕਰ ਕੇ ਦੋ ਤੇ ਆ ਗਏ 2.5 ਤੇ ਆ ਗਏ ਹੁਣ ਤਾਂ ਜਦੋਂ ਦੁਆਰੇ ਬੈਠਾਂਗੇ ਤਾਂ ਇਹ ਗੱਲ ਸਾਹਮਣੇ ਆਊ ਦੋਨੇ ਜਾਣੇ ਧਿਰਾਂ ਦਾ ਦੋਨੋਂ ਮੈਂ ਫਿਰ ਦੇਖੀ ਪਾਕਿਸਤਾਨ ਕੇ ਫੇਰ ਹੀ ਆਪਾਂ ਗੱਡਾਂਗੇ ਦੇ ਵਿੱਚੋਂ ਵੀ ਕੌਣ ਸਹੀ ਹੈ ਕੌਣ ਗਲਤ ਅੱਜ ਤਾਂ ਨਾ ਆਪਾਂ ਭੈਣ ਨੂੰ ਗੱਲ ਤੇ ਸੱਚ ਦੀ ਨਾ ਹਾਂ ਤੇ ਜਿਸ ਤਰ੍ਹਾਂ ਹਫ਼ਤੇ ਤੱਕ ਤੁਹਾਡੇ ਕੋਲ ਕਦੇ ਉਹਨਾਂ ਦੀ ਗੱਲ ਲਈ ਆਈ ਭੈਣ ਆਈ ਸੀ ਇੱਕ ਦੋ ਵਾਰੀ ਠੀਕ ਹੈ ਤੇ ਇਹਨਾਂ ਨੇ ਕਿਹਾ ਸੀ ਕਿ ਸਾਡਾ ਭਾਨਾ ਸਿੱਧੂ ਵਰਗੇ ਆ ਗਏ ਨੇ ਫਾਸਲਾ ਕਰਾਇਆ ਉਹ ਇਹਨਾਂ ਨੂੰ ਬਤਾ ਸਾਰੀ ਪਾਣਾ ਸਿੱਧੂ ਵੀ ਆਇਆ ਸੀ ਕਿਸ ਚੇਚ ਇਹ ਭੈਣ ਕਹਿੰਦੇ ਕਹਿਣ ਦਾ ਆਪਾਂ ਤੁਹਾਨੂੰ ਨਹੀਂ ਪਤਾ ਠੀਕ ਹੈ ਤੇ ਇੱਕ ਜਿਵੇਂ ਹੁਣ ਹਫ਼ਤੇ ਦਾ ਟਾਈਮ ਦਿੱਤਾ ਪੰਚਾਇਤ ਨੇ ਜੇਕਰ ਨਹੀਂ ਆਉਂਦਾ ਉਹ ਤੁਸੀਂ ਨਾਲ ਖੜੇ ਹੋ ਇਹਨਾਂ ਦੇ ਕੋਸ਼ਿਸ਼ ਤਾਂ ਕਰਾਂਗੇ ਵੀਰੇ ਵੀ ਅਸੀਂ ਲੈ ਕੇ ਆਈ ਜ ਆਪਣਾ ਕਿਹੜਾ ਪਿੰਡ ਹੈ ਠੀਕ ਹੈ ਆਪਣਾ ਕਿਹੜਾ ਪਿੰਡ ਹੈ ਠੀਕ ਹੈ ਤੁਸੀਂ ਤੁਸੀਂ ਪੰਚਾਇਤ ਮੈਂਬਰ ਸੀ ਠੀਕ ਹੈ ਕਿਵੇਂ ਦੇਖਦਾ ਹਾਂ ਕਿਸ ਨੂੰ ਇਹ ਕੁੜੀ ਮੇਰੇ ਘਰੇ ਵੀ ਆਈ ਦੀ ਵੀ ਇਹ ਕੁੜੀ ਨੇ ਪਹਿਲਾਂ ਵੀ ਇਹੀ ਗੱਲ ਕਹੀ ਹੈ ਜੀ ਵੀ ਮੇਰਾ ਮਾਸਲਾ ਬਹਿ ਕੇ ਗਿਰੇ ਕਾਬਲੀ ਨਵੇਂ ਮੇਰੇ ਦੋ ਹੱਥ ਬੰਨ੍ਹ ਕੇ ਵਿਚਾਰੀ ਕੁੜੀ ਵੀ ਆਈ ਸੀ ਮੁੰਡਾ ਉਹਨੂੰ ਨਿਆਣਾ ਸੀ ਠੀਕ ਹੈ ਅੱਛਾ ਨਿਆਣਾ ਸੀ ਉਹਨੂੰ ਠੀਕ ਹੈ ਉਹ ਦੋ ਦਿਨ ਚਾਹੀਦੇ ਮੇਰੇ ਦੋ ਤਿੰਨ ਘੰਟੇ ਤੇ ਪੰਜ ਛੇ ਵਾਰੀ ਮੇਰੇ ਘਰੇ ਆਈ ਅਸੀਂ ਉਹਨੂੰ ਕਿਹਾ ਵੀ ਅਸੀਂ ਨਿਮੇੜਾਂਗੇ ਕਾ ਪਿਛਲੀ ਪੰਚਾਇਤ ਨੇ ਜੋ ਲਾਇਆ ਤੇ ਸਾਡੇ ਸਰਪੰਚ ਸਾਹਿਬ ਜੋ ਲਾ ਰਹੇ ਆ ਅਸੀਂ ਕਹਿੰਦੇ ਮਸਲਾ ਬਾਅਦ ਕੇ ਜਰਵਾ ਘਰ ਬਣ ਕੇ ਜਾਨੂੰ ਕੁੜੀ ਨੂੰ ਕੋਤ ਦੇ ਦੇਣਾ ਪਰ ਆਇਆ ਨਹੀਂ ਉਹ ਸਾਹਮਣੇ ਹੁਣ ਤੀ ਡਰ ਰਿਹਾ ਕੋਰਟ ਕੇਸ ਚ ਪੰਚਾਇਤ ਘਰੇ ਬਾਕੀ ਤਾਂ ਨਹੀਂ ਆਏ ਤਾਂ ਮੈਂ ਸਾਰੀ ਪੰਚਾਇਤ ਆ ਗਈ ਉਹ ਕੋਰਟ ਕੇਸ ਕਹਿੰਦਾ ਮੇਰਾ ਕੋਰਟ ਕੇਸ ਤੇ ਕੋਈ ਇਧਰ ਕੁੜੀ ਕਹਿੰਦੀ ਕੋਰਟ ਕੇਸ ਚਲਦਾ ਨਹੀਂ ਇਹ ਕੁੜੀ ਨਹੀਂ ਚਲਦਾ ਤੇ ਉਹ ਸੱਚਾ ਹਾਂ ਕਹਿੰਦੇ ਆ ਅਸੀਂ ਆਪਦੇ ਵੱਲੋਂ ਕਹਿੰਦੇ ਆ ਅਸੀਂ ਬਾਬਾ ਪੱਕੇ ਕਹਿੰਦੇ ਆ ਤੇ ਨਹੀਂ ਆਉਂਦੇ ਨਹੀਂ ਆਉਂਦੇ ਉਹ ਬਾਬੇ ਨਾਲ ਬਿਠਾ ਬਾਬੇ ਨਾਲ ਧੰਨਵਾਦ ਭਾਈ ਛੋਡਾ ਵੀ ਰਾਂਝੇ ਸਾਡੇ ਝੂਠ ਲਾ ਰਹੇ ਨੇ ਜਿਹੜਾ ਫਾਈਨਲ ਕਰ ਰਹੇ ਨੇ ਸਾਡੇ ਤੇ ਹਾਂ ਕੇਸ ਹੈ ਕੇਸ ਚੱਲਦਾ ਹਾਂ ਖਾਜ ਹੋਏ ਹੋਏ ਨੇ ਜੇ ਜਦੋਂ ਚੱਲਦਾ ਵੀ ਹੁੰਦਾ ਉਹਦਾ ਹੀ ਉਹਦਾ ਸਿਰ ਜਣਾ ਗਈ ਬੰਦਾ ਦੋ ਬਰਦੀ ਠੀਕ ਹੈ ਲੋਕੀ ਜਾਂਦਾ 80000 ਰੁਪਏ ਦੇ ਕੇ ਗਏ ਨੇ 1.5 ਲੱਖ ਰੁਪਏ ਮੰਨੇ ਨੇ ਮੈਂ ਗਾਹਕ ਕਰਿਆ ਕਿ ਉਹ ਮੁੰਡੇ ਕਿੱਥੇ ਘਰਦਾ ਠੀਕ ਹੈ ਲੋ 60000 ਦੇ ਕੇ ਗਿਆ ਮੈਂ ਆਪ ਅਗਲੇ ਟੂ ਮੁੰਡੇ ਨੂੰ ਪੁੱਛ ਲਾਂ ਹੈ ਉਹਨੇ ਇਹਨਾਂ ਨੇ ਕੋਈ ਸਾਨੂੰ ਉਦੋਂ ਬਾਅਦ ਕੋਸ਼ਿਸ਼ ਨਹੀਂ ਪੁੱਛਿਆ ਜਣੀਆ ਅਸੀਂ ਆਵਾਂ ਨਾ ਕਹਿੰਦੇ ਹਾਂ ਕਿ ਛੋਟੇ ਕੋ ਸੰਮਣਾਈ ਨੇ ਕਦੇ ਕੋਈ ਸੰਮਣ ਨਹੀਂ ਆਈ ਸਾਡੇ ਲੇ ਬਹਣ ਲਗਈਏ ਮੇਰੇ ਬੱਚੇ ਬੰਦੇ ਜਾਣਦੇ ਨਹੀਂ ਉੱਛੜੇ ਨਹੀਂ ਇੰਜੀਨੀਅਰ ਲਗ ਉੱਛਣੇ ਨਹੀਂ ਜਾ ਪਾਤੀ ਰਹਿਣਾ ਨਹੀਂ ਆ ਮੰਨੀ ਸੀ ਵੀ ਇਹਨੂੰ ਪਹਿਲਾਂ ਨੂੰ ਕਹਾ ਵੀ ਹੋਣਾ ਸਨੇ ਵੀ ਤੂੰ ਦੇਖਦਾ ਹੋ ਤੇਰੇ ਨਾਲ ਆਪਾਂ ਨੇ ਵੀ ਮੁੰਡੇ ਜੂ ਉੱਥੇ ਸਿਖਾਣਾ ਠੀਕ ਹੈ ਕਿਤੇ ਮਾਇਨ ਕੋਈ ਲੋੜ ਨਹੀਂ ਉਹਦੀ ਵੀ ਮੁੰਡਾ ਰਹਿ ਕੇ ਆਪਣਾ ਮਾਇ ਰਹੇਗਾ ਕਰਵੇ ਕੁਝ ਹੋਊਗਾ ਮੈਂ ਦਊਗਾ ਜੀ ਇਹ ਹੈ ਇਹ ਕੋਸ਼ੂ ਦਾ ਸੱਚਾ ਉਤਰੀ ਹੋਰ ਨੂੰ। ਉਹ ਜਿਹੜਾ ਉੱਤ ਨਹੀਂ ਹੋਣਾ ਸੱਤਿਆ ਜੀ ਲੈ ਆਇਆ ਨਹੀਂ ਮੈਨੂੰ ਵੀ ਹੱਥਿਆਂ ਆਪਣੇ ਬਾਣ ਜੀ ਜੀ ਮੇਰੇ ਬਾਣ ਜੀ ਹੈ। ਬਾਣ ਜੀ ਜੀ ਬਾਣ ਬਾਣ ਜਾਨੀ ਲੱਭਾਉਣੇ ਪੈਣ ਠੀਕ ਹੈ। ਹਾਂ ਜੀ ਹਾਂ ਠੀਕ ਹੈ। ਦੇਖ ਸਕਦੇ ਹੋ ਮੈਂ ਦਰਦ ਜਿਹੜਾ ਹੋਰ ਵੀ ਬੈਠੇ ਹੈ ਪੰਚਾਇਤ ਪੂਰੀ। ਇੱਕ ਤੇਰਾ ਸਮਾਨ ਪਿਆ ਸੀ ਜਿਹੜਾ ਸੌਰੀ ਕਰ ਉਹ ਤੁਸੀਂ ਆਪ ਝੱਕੇ ਲਏ ਹੋ। ਨਹੀਂ ਜੀ ਅਸੀਂ ਕਿਹਾ ਲੈ ਲਏਗੇ। ਜੀ ਜੀ ਜਿਉ ਮੈਂ ਤੋਂ ਬਾਗੀ ਵਾਪਸ ਗਏ ਚਾ ਸਵਾਮੀ ਨੂੰ ਉਸ ਸੱਜਣ ਨੂੰ ਮੇਰੇ ਕੋਲ ਜਦ ਤੱਕ ਠੀਕ ਹੋ ਜਾਊਗਾ। ਕਿ ਜਾਇ ਦੇ ਗੱਲ ਨਾ ਕਰੀਏ ਨਿਆ ਮਾਤਾ ਹੁਣ ਠੀਕ ਹੈ ਜੀ ਇਹਨਾਂ ਨੇ ਜਦ ਮੇਰੇ ਭਾਂਜਾ ਮੁੱਕ ਗਿਆ ਜੀ ਦੂਜਾ ਵਾਰ ਚ ਇਹਨਾਂ ਨੇ ਆਪ ਭਣਾ ਚੁੱਕੇ ਤੇਰੇ ਜਾਨੀ ਕਿ ਸਹੁਰਿਆ ਘਰ ਠਾਣੇ ਦਾ ਸਮਾਨ ਤਰਿਆ ਆ ਠਾਣੇ ਆਏ ਨਹੀਂ ਤਰਾਜੇ ਸਮਾਨ ਪਤਾ ਨਹੀਂ ਜੋ ਮੈਨੂੰ ਕੋਈ ਪਤਾ ਨਹੀਂ ਹੈਗਾ ਕਿ ਕਿਵੇਂ ਕਰਿਆ ਕਿਵੇਂ ਨਾ ਜੀ ਸੰਦਲ ਕੋਣ ਆਇਆ ਪਤਾ ਨਹੀਂ ਲੱਗਿਆ ਜੀ ਹਾਂ ਜੀ ਜੀ ਜੋ ਸਮਾਨ ਜਦ ਭਾਂਜਾ ਮੁੱਕ ਗਿਆ ਜੀ ਦਿਨ ਭਾਂਜਾ ਮੁੱਕ ਗਿਆ ਸਮਝਦਾ ਉਹ ਦੂਜੀ ਰਾਤ ਨੂੰ ਜੀ ਸਮਾਨ ਜਾ ਕੇ ਠਾਣੇ ਤੇ ਲੈ ਗਏ ਠਾਣੇ ਚ ਵਾਪਸ ਕੁੜੀ ਦੇ ਸਹੁਰੇ ਹਾਂਜੀ ਕੁੜੀ ਸਾਰੇ ਜਿਹਦੇ ਬਾਪੂ ਜੀ ਉਹ ਮੁੰਡੇ ਦੇ ਫੜੀ ਚੋ ਬਈ ਜਿਹੜੀ ਬਾਪੂ ਜੀ ਗਿਆ ਜਿਹਦੇ ਉੱਥੇ ਪੁੱਛਿਆ ਜਿਹਦੇ ਨਾਲ ਭਾਈ ਜੀ ਜੀ ਸਮਾਨ ਠਾਨਗਰ ਕਹਿੰਦਾ ਕੋਈ ਨਾ ਜੀ ਦੋ ਚਾਰ ਦਿਨ ਬਾਪੂ ਜੀ ਆਪੇ ਲੈ ਜਾਏਗਾ ਉਹ ਦੋ ਬਗਰ ਵੀ ਜੀ ਉੱਥੋਂ ਸਾਬਾ ਮੈਂ ਲੈ ਬਗਰ ਦਾ ਕੋਲ ਤਾਂ ਫਿਰ ਉਹ ਕਹਿੰਦਾ ਇੱਥੇ ਚੱਕੀ ਰੋ ਤੁਸੀਂ ਸਮਾਨ ਤੁਸੀਂ ਰੋ ਜੂਗਾ ਠੀਕ ਹੈ ਕੋਈ ਨਹੀਂ ਆਪੇ ਸਮਝਾਉਤਾ ਉਹ ਜੀ ਸਮਾਨ ਨਗੋ ਵੀ ਸਾਨੂੰ ਨੂੰ ਪਤਾ ਠਾਨਗਰ ਦੇ ਉੱਤੇ ਪੈਸੇ ਵਾ ਤੇ ਕਿਵੇਂ ਕਹਦਾ ਕਿ ਮੈਂ ਨਾ ਫਿਰ ਉੱਥੋਂ ਸਮਾਨ ਆਪਣੇ ਘਰੇ ਲੈ ਸਮਾਨ ਹੋਣ ਜਾਨੀ ਕਿ ਕੁੜੀ ਦੇ ਪੇਕੇ ਘਰੇ ਆ ਗਿਆ ਪਹਿਲਾ ਖਾਣੇ ਵਾ ਗਿਆ ਹਾਂ ਇਸ ਇਸ ਥਾਣੇ ਆਪ ਜਾ ਕੇ ਇਧਰ ਕੀ ਹੈ ਆਉਜੇ ਥਾਣੇ ਇਸ ਪਾਸੇ ਫਿਰ ਤਾਂ ਇਹ ਕਹਿੰਦੀ ਸਿਆਸਤ ਦੇ ਨਾਲ ਹੋਇਆ ਕੰਮ ਹੈ ਹਾਂ ਹਾਂ ਜਿਦੋਂ ਮੁੰਡਾ ਮੱਕ ਗਿਆ ਅੱਜ ਬਹਿਰ ਦੀ ਮੌਤ ਆ 24 ਸਾਲ ਦਾ ਮੁੰਡਾ ਕੱਲਾ ਪਰੇ ਮੱਕ ਗਿਆ ਸਮਝਣਾ ਸੀ ਉੱਥੇ ਉਲਝ ਗਏ ਸਮਝਣਾ ਉਹ ਦੂਜੀ ਰਾਤ ਨੂੰ ਸਮਝਣਾ ਸਮਾਨ ਟਰਾਲੀ ਪਛਾ ਕੇ ਉੱਥੇ ਛੱਡੇ ਸੋ ਥਾਣੇ ਦੇ ਘਰੇ ਜੋ ਥਾਣੇ ਦੇ ਤਰ੍ਹਾਂ ਸਮਝਣਾ ਉਹ ਦੂ ਮਾਗ ਰਿਹਾ ਨੇ ਸਮਝਦਾ ਇਹ ਜੋ ਥਾਣੇ ਕਾ ਢਾਰ ਕੋਲ ਗਏ ਕਾ ਮੇਰੇ ਪਾਪਾ ਉਦੋਂ ਉਹ ਕਹਿੰਦੇ ਵੀ ਨਿਕਲ ਇਹ ਕਾ ਵੀ ਕਿਸੇ ਕੋਈ ਗੱਲ ਨਹੀਂ ਸਿਰ ਜੋ ਤਹ ਉਹ ਕਿਸੀ ਸਮਾਨ ਲਈ ਚੱਕ ਥੋੜਾ ਸਮਾਨ ਲ ਉਹ ਤਾਂ ਪਿਆਉ ਲੱਗਾ ਜੀ ਮੇਰੇ ਚੱਕੇ ਸੰਗ ਹੀ ਲੱਗ ਉਹਦੇ ਭਾਈ ਜੀ ਨੇ ਸਕੈਂਟ ਪਾਇ ਤੇ ਇਹ ਵੀ ਬਿਮਾਰ ਸੀ ਜੀ ਉਹਨੂੰ ਕਹਿਣ ਦੀ ਮੌਤ ਜੀ ਘਰੇ ਹੋ ਗਈ ਸਾਡੇ ਸਮਝ ਲੱਗ ਫਿਰ ਇਹਨੇ ਮੇਰੇ ਚੱਕੇ ਆਪ ਸਮਾਨ ਉੱਥੇ ਤੇ ਰੱਖੇ ਠਾਣੇ ਰੱਖੇ ਹਾਂ ਜੀ ਠਾਣੇ ਵਾਲਿਆਂ ਨੇ ਵੀ ਬੜਾ ਰਖਾਇਆ ਹਾਂ ਠਾਣੇ ਪਤਾ ਨਹੀਂ ਸੰਗਰ ਕਿੰਨੇ ਹੋਰ ਸਾਡੇ ਜੀ ਕਹਿਣ ਦੀ ਮੌਤ ਹੋਈ ਬਲੀ ਕਿ ਉਹ ਕਿੱਥੇ ਜਾ ਸਕਦੇ ਕਿੱਥੋਂ ਜਾ ਸਕਦੇ ਤੇ ਹਾਂ ਜੀ ਉਹ ਤਾਂ ਕਹਿਦਾ ਮੁੰਡਾ ਦਗਰ ਮੁੱਕ ਕੱਢ ਕਰਨਾ ਮੁੰਡਾ ਸੀ ਜੀ ਸਾਡੇ ਇਹਨੇ ਆਪ ਹੀ ਸਾਰਾ ਕੁਝ ਕੀਤਾ ਜੀ ਸਾਲੋਂ ਨਹੀਂ ਪਤਾ ਮੈਨੂੰ ਸਭ ਉਹ ਪਹਿਲਾਂ ਠਾਣੇਦਾਰ ਕਹਿੰਦਾ ਕੋਈ ਇਹਨਾਂ ਨੂੰ ਪਤਾ ਹੋਊਗਾ ਕਿ ਜਾਂ ਉਹ ਕਹ ਹਾਂ ਜੀ ਉਹ ਬੈਗ ਬੈਗਸ ਮੰਗੋ ਚੱਕ ਲੈ ਗਈ ਕਿੰਨੇ ਮੁੰਡੇ ਦਾ ਭੋਰ ਗਿਆ ਖਾਣੇ ਪਿਟਾ ਕੇ ਉਦੋਂ ਬੈ ਸਾਨੂੰ ਚੁਕਾਤਾ ਹਾਂ ਜੀ ਸਭ ਉਹ ਠਾ ਲਾ ਜਨਾਤਾ ਰੇ ਤੋਂ ਵੀ ਨਵਸ ਮਾਰ ਚੱਕ ਲੈ ਗਈ